ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਇੱਕ ਵਾਰ ਫਿਰ ਇੱਥੇ ਆਊਗਾ। ਹੱਥ ਥੱਲੇ ਕਰਨਾ।
ਹਾਂਜੀ ਬਾਪੂ ਜੀ, ਕੀ ਨਾਂ ਆਪਣਾ ਜੀ?
ਬਾਬੂ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਜੀ?
ਕੋਠੇ ਹਾਂਸ ਪਿੰਡ।
ਜਗਰਾਉਂ ਦੇ ਨੇੜੇ ਪਿੰਡ ਆ ਜੀ ਇਹ?
ਹਾਂ, ਜਗਰਾਉਂ ਦੇ ਨੇੜੇ।
ਤੁਸੀਂ ਅੱਜ ਪੱਤਰਕਾਰਾਂ ਨੂੰ ਬੁਲਾਇਆ, ਕੀ ਹੋਇਆ ਜੀ ਤੁਹਾਡੇ ਨਾਲ?
ਮੇਰਾ ਛੋਟਾ ਮੁੰਡਾ ਤੰਗ ਕਰਦਾ ਜੀ।
ਜੀ।
ਔਰ ਰਿਪੋਰਟਾਂ ਨਜਾਇਜ਼ ਦਿੰਦਾ ਚੋਰੀ ਦੀਆਂ ਹੋਰ।
ਕਿੰਨੇ ਬੇਟੇ ਆ ਬਾਪੂ ਜੀ ਤੁਹਾਡੇ?
ਦੋ ਆ ਜੀ।
ਦੋਨੇ ਬਾਹਰ ਆ ਜੀ?
ਇੱਕ ਇੱਥੇ ਆ ਜੀ, ਇਹ ਵੱਡਾ ਇੱਥੇ ਆ, ਛੋਟਾ ਬਾਹਰ ਆ।
ਅੱਛਾ, ਇੱਕ ਇੱਥੇ ਆ, ਇੱਕ ਉੱਥੇ ਆ ਜੀ।
20-25 ਸਾਲ ਤੋਂ ਬਾਹਰ ਆ ਜੀ।
ਜਿਹੜਾ ਇੱਥੇ ਆ, ਉਹਦਾ ਨਾਂ ਕੀ ਹੈ ਜੀ?
ਉਹਦਾ ਨਾਮ ਮਨਦੀਪ ਸਿੰਘ।
ਤੇ ਜਿਹੜਾ ਬਾਹਰ ਆ ਜੀ ਉਹਦਾ?
ਉਹਦਾ ਨਾਮ ਰੇਸ਼ਮ ਸਿੰਘ।
ਰੇਸ਼ਮ ਸਿੰਘ ਦਾ ਸਾਰਾ ਪਰਿਵਾਰ ਹੀ ਬਾਹਰ ਆ ਜੀ, ਉਹਦੀ ਵਾਈਫ, ਬੱਚੇ?
ਹਾਂਜੀ, ਸਾਰਾ ਪਰਿਵਾਰ ਹੀ ਬਾਹਰ ਆ।
ਅੱਛਾ, ਹੁਣ ਤੁਹਾਨੂੰ ਤੰਗ ਪਰੇਸ਼ਾਨ ਕੌਣ ਕਰਦਾ ਜੀ?
ਉਹ ਰੇਸ਼ਮ ਜੀ।
ਅੱਛਾ, ਜਿਹੜਾ ਬਾਹਰ ਆ ਮੁੰਡਾ?
ਹਾਂਜੀ, ਬਾਹਰ।
ਕਿੰਨਾ ਟਾਈਮ ਹੋ ਗਿਆ ਬਾਪੂ ਗਏ ਨੂੰ ਉਹਨੂੰ?
ਉਹਨੂੰ 20-25 ਸਾਲ ਹੋ ਗਏ ਜੀ।
ਕਿਵੇਂ ਤੰਗ ਪਰੇਸ਼ਾਨ ਕਰਦਾ ਜੀ, ਕੀ ਕਹਿੰਦਾ ਜੀ ਉਹ?
ਆਹੀ ਪੁਲਿਸ ਦੇ NI ਵਾਲਿਆਂ ਦੇ ਰਿਪੋਰਟਾਂ ਦਿੰਦਾ ਜੀ।
ਜੀ।
ਚੋਰੀ ਦਾ।
ਜੀ।
ਵੀ ਮੇਰੇ ਘਰ ਜਿੰਦੇ ਭੰਨ ਲਏ, ਚੋਰੀ ਕਰ ਲਈ।
ਜੀ।
ਮੈਂ ਇਹਨਾਂ ਨੂੰ ਸਮਾਨ ਆਪਦਾ ਵੰਡ ਕੇ ਦਿੱਤਾ ਅੱਡੋ ਅੱਡੀ।
ਜੀ।
ਚੋਰੀ ਚਾਰੀ ਕੋਈ ਨਹੀਂ ਹੋਈ।
ਅੱਛਾ ਜੀ।
ਹਾਂਜੀ। ਹਾਂਜੀ।
ਝੂਠੀਆਂ ਰਿਪੋਰਟਾਂ ਦਿੰਦਾ?
ਹਾਂਜੀ, ਝੂਠੀਆਂ ਰਿਪੋਰਟਾਂ ਜੀ।
ਅੱਛਾ, 25 ਸਾਲ ਹੋ ਗਏ ਬਾਪੂ ਉਹਨੂੰ ਬਾਹਰ ਗਏ ਨੂੰ, ਤੇ ਜਦੋਂ ਬਾਹਰ ਗਿਆ ਸੀ ਉਦੋਂ ਪੈਸੇ ਕਿਹਨੇ ਲਾਏ ਫਿਰ? ਉਹ ਤੁਸੀਂ ਲਾਏ ਸੀ, ਕਿਵੇਂ ਸੀ ਜੀ?
ਪੈਸੇ ਅਸੀਂ ਲਾਏ ਸੀ ਜੀ।
ਅੱਛਾ, 25 ਸਾਲ ਪਹਿਲਾਂ ਜਿਹੜੇ ਪੈਸੇ ਉਹਨੂੰ ਬਾਹਰ ਭੇਜਣ ਦੇ ਤੁਸੀਂ ਲਾਏ ਸੀਗੇ ਜੀ?
ਹਾਂਜੀ।
ਫਿਰ ਬਾਪੂ ਜੀ ਅੱਜ ਉਹ ਤੁਹਾਡਾ ਦੁਸ਼ਮਣ ਬਣ ਕੇ ਬਹਿ ਗਿਆ ਜੀ, ਕੀ ਕਾਰਨ ਆ ਜੀ?
ਇਹ ਤਾਂ ਹੁਣ ਉਹਨੂੰ ਪਤਾ ਜੀ, ਘਰ ਦਾ ਮਤਲਬ ਹੀ ਸਾਰਾ ਮਸੀ ਘਰ ਵੀ ਗਹਿਣੇ ਕਰਤਾ ਸੀ।
ਅੱਛਾ ਜੀ, ਘਰ ਘੁਰ ਜਾਣੀ ਗਹਿਣੇ ਰੱਖ ਕੇ ਤੁਸੀਂ ਫੇਰ ਉਹਨੂੰ ਬਾਹਰ ਭੇਜਿਆ ਸੀਗਾ ਜੀ?
ਹਾਂਜੀ, ਬਾਹਰ ਭੇਜਿਆ ਸੀ।
ਤੇ ਬਾਪੂ ਜੀ ਕਿੰਨੀ ਪੈਲੀ ਆ ਜੀ ਆਪਣੇ ਕੋਲੇ?
ਪੈਲੀ ਦੇ ਮੇਰੇ ਕੋਲੇ ਹੈਗੇ ਜੀ ਕੋਈ 8 ਕਿੱਲੇ ਦੇ ਨੇੜੇ।
ਅੱਛਾ, ਜਾਣੀ ਦੋਨਾਂ ਤੁਹਾਡੇ ਬੇਟਿਆਂ ਨੂੰ 4-4 ਕਿੱਲੇ ਆਉਂਦੇ ਆ ਜੀ?
ਹਾਂਜੀ, 4-4 ਦੇ ਨੇੜੇ ਆਉਂਦੇ ਆ।
ਅੱਛਾ, ਨੇੜੇ ਆਉਂਦੇ ਆ, ਠੀਕ ਆ ਜੀ।
ਹਾਂਜੀ।
ਜਾਣੀ ਜਿਹਦੇ ਵੱਲ ਤੁਸੀਂ ਰਹੋਗੇ ਤੁਹਾਡਾ ਹਿੱਸਾ ਰੱਖ ਕੇ ਬਾਕੀ ਨੂੰ ਜਿਹਦਾ ਬਣਦਾ ਹਿੱਸਾ ਤੀਜਾ ਦਿੱਤਾ ਜਾਊਗਾ, ਕਹਿਣ ਦਾ ਮਤਲਬ।
ਉਹਨੂੰ ਵੰਡ ਕੇ ਦਿੱਤਾ ਵਿਆ ਜੀ।
ਅੱਛਾ, ਵੰਡੇ ਹੋਏ ਆ ਜੀ ਉਹ?
ਹਾਂਜੀ, ਵੰਡ ਕੇ ਦਿੱਤਾ ਵਿਆ।
ਤੇ ਤੁਸੀਂ ਫਿਰ ਕਿਹਦੇ ਨਾਲ ਰਹਿੰਦੇ ਹੋ ਜੀ ਹੁਣ?
ਅਸੀਂ ਮਨਦੀਪ ਸਿੰਘ ਦੇ ਨਾਲ ਰਹਿੰਦੇ ਹਾਂ।
ਅੱਛਾ, ਮਨਦੀਪ ਸਿੰਘ ਦੇ ਨਾਲ ਰਹਿੰਦੇ ਹੋ। ਦੋ ਹਿੱਸੇ ਤੁਸੀਂ ਜਾਣੀ ਆਪਦਾ ਤੇ ਮਨਦੀਪ ਸਿੰਘ ਦਾ ਤੁਹਾਡੇ ਕੋਲ ਹੀ ਆ।
ਹਾਂਜੀ।
ਤੇ ਜਿਹੜਾ ਤੁਹਾਡਾ ਬੇਟਾ ਰੇਸ਼ਮ ਸਿੰਘ ਆ ਬਾਹਰ ਆ, ਉਹਦਾ ਹਿੱਸਾ ਉਹਨੂੰ ਦਿੱਤਾ ਹੋਇਆ ਜੀ?
ਹਾਂਜੀ, ਉਹਨੂੰ ਦਿੱਤਾ ਵਿਆ ਜੀ।
ਤੇ ਫਿਰ ਬਾਪੂ ਜੀ ਮਕਾਨ ਮਕੂਨ ਦਾ ਰੌਲਾ ਨਾ ਹੋਵੇ ਕੋਈ, ਉਹਦਾ ਵੀ ਤਾਂ ਰੌਲਾ ਨਾ ਪਾਉਂਦਾ ਹੋਵੇ?
ਉਹ ਮਕਾਨ ਵੀ ਉਹਨੂੰ ਦਿੱਤਾ ਵਿਆ ਜੀ, ਊਂ ਮਾਲਕ ਮੈਂ ਹੀ ਆ।
ਅੱਛਾ ਜੀ, ਮਕਾਨ ਵੀ ਦਿੱਤਾ ਹੋਇਆ।
ਹਾਂਜੀ, ਮਾਲਕ ਮੈਂ ਹੀ ਆ।
ਠੀਕ ਆ ਜੀ। ਘਰ ਛੋਟੇ ਘਰ ਛੋਟੇ ਵੱਡੇ ਦਾ ਕੋਈ ਰੌਲਾ ਨਾ ਹੋਵੇ, ਇਹ ਨਾ ਕਹਿੰਦਾ ਹੋਵੇ?
ਮਕਾਨ ਵੀ ਉਹਨੂੰ ਦਿੱਤਾ ਵਿਆ। ਨਹੀਂ ਜੀ, ਘਰ ਦਾ ਕੋਈ ਰੌਲਾ ਨਹੀਂ ਗਾ।
ਜੀ।
ਹਾਂਜੀ, ਇੱਧਰ ਥਾਂ ਵਾਧੂ ਪਿਆ ਵਾ।
ਜੀ।
ਆਹ ਘਰ ਦੇ ਨਾਲ ਨਾਲ ਲੱਗਵਾਂ ਥਾਂ ਇਹਦਾ, ਵੱਡੇ ਮੁੰਡੇ ਦਾ।
ਜੀ। ਜੀ।
ਤੇ ਪਰਲੇ ਪਾਸੇ ਉਹਦਾ, ਜੇ ਉਹ ਪਹਿਲਾਂ ਕੀਤਾ ਵਿਆ।
ਜੀ। ਤੁਸੀਂ
ਵੀ ਜਿਹੜਾ ਉਹ ਘਰ ਲਊਗਾ ਉਹਨੂੰ ਪਰਲੇ ਪਾਸੇ ਆਊਗਾ।
ਬਾਪੂ ਜੀ ਤੁਹਾਡੇ ਤੇ ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਪਰਿਵਾਰ ਦੇ ਉੱਤੇ ਹੁਣ ਦਰਖਾਸਤਾਂ ਦੇ ਰਿਹਾ ਵਾ, ਨਜਾਇਜ਼ ਤੰਗ ਪਰੇਸ਼ਾਨ ਕਰ ਰਿਹਾ ਵਾ, ਕਦੇ ਚੋਰੀ ਦਰਖਾਸਤ ਦੇ ਦਿੰਦਾ, ਕਦੇ ਕੋਈ ਦਰਖਾਸਤ ਦੇ ਦਿੰਦਾ।
ਹਾਂਜੀ ਹਾਂਜੀ।
ਤੁਸੀਂ ਜਿਹੜੇ ਵੀ ਰਿਸ਼ਤੇਦਾਰ ਨੇ ਉਹਨਾਂ ਨੂੰ ਵਿੱਚ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਉਹ ਵਿੱਚ ਰਿਸ਼ਤੇਦਾਰ ਵੀ ਜੀ ਗੱਲ ਵੀ ਉਹ ਕੱਟ ਦਿੰਦਾ, ਜਿਹੜਾ ਆਹ ਰਿਸ਼ਤੇਦਾਰ ਹੀ ਸੀਗਾ ਜਿਹਨੂੰ ਮੈਂ ਕਹਿੰਦਾ ਸੀ।
ਅੱਛਾ ਜੀ।
ਇਹ ਸਹੀ ਗੱਲ ਜਿਹੜਾ ਕਹਿੰਦਾ ਉਹਨੂੰ ਉਹ ਕੱਟ ਦਿੰਦਾ।
ਜੀ ਜੀ ਜੀ। ਜੀ, ਜਾਣੀ ਹੁਣ ਤੁਸੀਂ ਪੈਲੀ ਪੱਠਾ ਸਾਰਾ ਵੰਡਿਆ ਹੋਇਆ ਜੀ, ਬਰਾਬਰ ਬਰਾਬਰ ਹਿੱਸਾ, ਬਰਾਬਰ ਬਰਾਬਰ ਹਿੱਸਾ ਦਿੱਤਾ ਹੋਇਆ ਜੀ?
ਹਾਂਜੀ, ਵੰਡਿਆ ਵਿਆ। ਹਾਂਜੀ ਹਾਂਜੀ, ਪੂਰਾ ਦਿੱਤਾ ਵਿਆ ਹਿੱਸਾ ਉਹਨੂੰ।
ਅੱਛਾ, ਫੇਰ ਵੀ ਜਾਣੀ ਤੁਹਾਡੇ ਨਾਲ ਜੀ ਉਹ ਤੁਹਾਨੂੰ ਖਰਾਬ ਕਰ ਰਿਹਾ, ਦਰਖਾਸਤਾਂ ਦੇ ਕੇ ਹਰਾਸ਼ ਕਰ ਰਿਹਾ ਜੀ?
ਹਾਂਜੀ ਹਾਂਜੀ।
ਤੁਸੀਂ ਕੀ ਮੰਗ ਕਰਦੇ ਹੋ ਫਿਰ ਬਾਪੂ ਜੀ ਹੁਣ ਪ੍ਰਸ਼ਾਸਨ ਤੋਂ ਜੀ?
ਅਸੀਂ ਆਖਦੇ ਹਾਂ ਜੀ ਸਾਡੇ ਨਾਲ ਧੱਕਾ ਨਾ ਹੋਵੇ, ਨਜਾਇਜ਼ ਨਾ ਕੀਤਾ ਜਾਵੇ।
ਜੀ। ਤੇ ਤੁਹਾਡੇ ਨਾਲ ਕੋਈ ਜਦੋਂ ਇੱਥੇ ਆਇਆ ਜੀ, ਉਹ ਇੱਥੇ ਜਦੋਂ ਆਇਆ ਆ ਕੇ ਗਿਆ ਜੀ?
ਆਏ ਨੂੰ ਉਹਨੂੰ 4 ਸਾਲ ਹੋ ਗਏ ਜੀ, ਉਦੋਂ ਠੀਕ ਸੀਗਾ।
ਅੱਛਾ, ਉਦੋਂ ਵਧੀਆ ਸੀਗਾ ਜੀ।
ਹਾਂਜੀ।
ਠੀਕ ਆ ਜੀ, ਠੀਕ ਆ। ਤੇ ਫਿਰ ਬਾਪੂ ਜੀ ਇੱਕਦਮ ਕੀ ਉਹਦਾ ਬਦਲਣ ਦਾ ਕੀ ਕਾਰਨ ਹੋ ਗਿਆ ਜੀ?
ਇਹ ਤਾਂ ਹੁਣ ਪਰਮਾਤਮਾ ਨੂੰ ਪਤਾ ਜੀ, ਮੈਨੂੰ ਹੁਣ ਕੋਈ ਪਤਾ ਨਹੀਂ, ਐਵੇਂ ਮੈਂ ਕਹਿ ਦਿਆਂ।
ਅੱਛਾ।
ਹਾਂਜੀ।
ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ ਜੀ ਹੋਰ?
ਮੈਂ ਕਹਿਣਾ ਚਾਹੁੰਦਾ ਜੀ ਮਨਦੀਪ ਸਿੰਘ ਤੇ ਮਨਿੰਦਰ ਸਿੰਘ, ਰਾਜਵਿੰਦਰ ਕੌਰ, ਇਹਨਾਂ ਨੂੰ ਵੀ ਪਰੇਸ਼ਾਨ ਕਰਦਾ ਜੀ ਬਹੁਤ ਜ਼ਿਆਦੇ।
ਜੀ। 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 ਜੀ।
ਹਾਂਜੀ, ਝੂਠੀਆਂ ਰਿਪੋਰਟਾਂ ਦਿੰਦਾ। ਇੱਕ ਮੇਰੀ ਪੋਤੀ ਬਾਹਰ ਆ ਜੀ ਕੈਨੇਡਾ 'ਚ, ਉਹਨੂੰ ਵੀ ਪਰੇਸ਼ਾਨ ਧਮਕੀਆਂ ਦਿੰਦਾ, ਇਹਨਾਂ ਨੂੰ ਵੀ ਧਮਕੀਆਂ ਦਿੰਦਾ।
ਜੀ। ਜੀ। ਅੱਛਾ, ਰੇਸ਼ਮ ਸਿੰਘ ਆ, ਤੁਹਾਨੂੰ ਵੀ ਧਮਕੀਆਂ ਦਿੰਦਾ, ਇਹਨਾਂ ਨੂੰ ਵੀ ਧਮਕੀਆਂ ਦਿੰਦਾ ਜੀ?
ਹਾਂਜੀ, ਮੈਨੂੰ ਵੀ ਦਿੰਦਾ, ਇਹਨਾਂ ਨੂੰ ਵੀ ਦਿੰਦਾ ਧਮਕੀਆਂ।
ਬਾਪੂ ਜੀ ਕਿੰਨੀ ਉਮਰ ਹੋ ਗਈ ਆਪਣੀ ਜੀ?
ਮੇਰੀ ਉਮਰ 83 ਸਾਲ ਦੀ ਹੈ ਜੀ।
ਬਾਪੂ ਜੀ 83 ਸਾਲ ਦੀ ਉਮਰ ਨੂੰ ਤੁਸੀਂ ਹੰਢਾ ਚੁੱਕੇ ਹੋ, ਤੁਸੀਂ ਕਦੇ ਸੋਚਿਆ ਸੀ ਕਿ ਤੁਹਾਡਾ ਬੇਟਾ ਹੀ ਤੁਹਾਡਾ ਦੁਸ਼ਮਣ ਬਣ ਕੇ ਬਹਿ ਜਾਊਗਾ ਜੀ?
ਨਹੀਂ ਜੀ, ਕਦੇ ਸੋਚਿਆ ਹੀ ਨਹੀਂ ਸੀਗਾ।
ਹੁਣ ਕਿੱਦਾਂ ਦਾ ਮਹਿਸੂਸ ਕਰਦੇ ਹੋ ਬਾਪੂ ਜੀ ਫਿਰ ਤੁਸੀਂ?
ਮੈਂ ਤਾਂ ਬਹੁਤ ਮਾੜਾ ਮੰਨਦਾ ਜੀ ਇਸ ਚੀਜ਼ ਨੂੰ।
ਕਿ ਇੱਕ ਟਾਈਮ ਸੀਗਾ ਜੀ ਜਦੋਂ ਗੁਰੂ ਘਰ ਦੇ ਵਿੱਚ ਮੱਥੇ ਟੇਕ ਟੇਕ ਤੁਸੀਂ ਹਨਾ ਪੁੱਤ ਦੀ ਪ੍ਰਾਪਤੀ ਕੀਤੀ ਸੀ, ਅੱਜ ਤੁਸੀਂ ਉਸੇ ਤੋਂ ਦੁਖੀ ਹੋ, ਤਾਂ ਦਿਲ ਕੀ ਪੁੱਛਿਆ ਜਾਣ ਦਾ ਤੇ ਤੁਹਾਡੇ ਤੇ ਕੀ ਬੀਤਦੀ ਹੈ ਜੀ?
ਹਾਂਜੀ।
ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ ਜੀ?
ਲੋਕਾਂ ਨੂੰ ਜੀ ਪਰੇਸ਼ਾਨ ਕਰਦਾ ਮੈਨੂੰ।
ਜੀ।
ਬਹੁਤ ਪਰੇਸ਼ਾਨ ਕਰਦਾ, ਕਦੇ ਪੁਲਿਸ ਦੀ ਰਿਪੋਰਟ, ਕਦੇ ਕਿਤੇ, ਕਦੇ ਕਿਤੇ।
ਜੀ।
ਝੂਠੀਆਂ ਇਲਜ਼ਾਮ ਲਾਉਂਦਾ।
ਜੀ, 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 ਜੀ।
ਕਦੇ ਕਹਿੰਦਾ ਉਹ ਧਮਕੀਆਂ, ਉਹ ਕੀ ਗੋਲਡੀ ਗਾਲਡੀ ਵਰਗੇ।
ਹਾਂਜੀ।
ਇਹੋ ਜਿਹੀ ਧਮਕੀਆਂ ਦਿੰਦਾ।
ਅੱਛਾ ਜੀ।
ਵੀ ਇਹ ਮੁੰਡਿਆਂ ਦੀਆਂ ਲੱਤਾਂ, ਪੋਤੇ ਦੀਆਂ ਤੇ ਇਹਨਾਂ ਦੀਆਂ ਲੱਤਾਂ ਤੁੜਵਾ ਦੂੰ।
ਅੱਛਾ, ਤੁਹਾਡੇ ਪੋਤੇ ਦੀਆਂ ਲੱਤਾਂ ਤੁੜਵਾ ਦੂੰ ਕਹਿੰਦਾ ਜੀ।
ਹਾਂਜੀ।
ਅੱਛਾ, ਤੁਹਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ?
ਪੋਤੀ ਨੂੰ ਵੀ ਧਮਕੀਆਂ ਦਿੰਦਾ।
ਅੱਛਾ, ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਿਹਾ ਜੀ?
ਹਾਂਜੀ, ਜਾਨੋਂ ਮਾਰਨ ਦੀਆਂ ਹੀ ਆ।
ਜੀ, ਜੀ, ਜੀ।
ਜਦੋਂ ਮੈਨੂੰ ਬੁੱਢੇ ਨੂੰ ਇਹ ਸਾਂਭਦੇ ਆ ਹੁਣ।
ਜੀ।
ਹੈਂ, ਤੇ ਇਹਨਾਂ ਨੂੰ ਧਮਕੀਆਂ ਦਿੰਦਾ।
ਤੁਸੀਂ ਬਾਪੂ ਜੀ ਫਿਰ ਇਹਦੇ ਸੰਬੰਧ ਦੇ ਵਿੱਚ ਕੋਈ ਦਰਖਾਸਤ ਵਗੈਰਾ ਨਹੀਂ ਦਿੱਤੀ ਵੀ ਤੁਹਾਨੂੰ ਧਮਕੀਆਂ ਆ ਰਹੀਆਂ ਜੀ ਉਹਦੀਆਂ?
ਨਹੀਂ, ਮੈਂ ਹਜੇ ਤਾਈਂ ਕੋਈ ਨਹੀਂ ਜੀ ਦਿੱਤੀ।
ਤੁਸੀਂ ਫਿਰ ਚੁੱਪ ਕਿਉਂ ਬੈਠੇ ਹੋ ਬਾਪੂ ਜੀ? ਤੁਹਾਡਾ ਵੀ ਦਰਖਾਸਤ ਦੇਣਾ ਬਣਦਾ ਜੀ ਜੋ
ਮੈਂ ਆਂਹਦਾ ਸੀ ਜੀ ਸਮਝ ਜੇ, ਸਮਝ ਜੇ, ਸਮਝ ਜੇ, ਉਹ ਸਮਝਿਆ ਨਹੀਂ ਜੀ।
ਜੀ।
ਮੈਂ ਤਾਂ ਆਖਰ ਨੂੰ ਆਹ ਜੀ ਅਖਬਾਰ ਵਾਲਾ ਜਿਹੜਾ ਕਰਦਾ ਇਹ ਵੀ ਅਖੀਰ ਨੂੰ ਕਰਦਾ।
ਜੀ, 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 ਜੀ।
ਹਾਂਜੀ।
ਜੀ। ਠੀਕ ਹੈ ਜੀ।
ਫਿਰ ਉਹ ਵੀ ਰਿਪੋਰਟ ਦੇਵਾਂਗੇ ਜੀ।
ਜੀ।
ਹਾਂਜੀ, ਜੇ ਨਾ ਹੀ ਠੀਕ ਆਇਆ।
ਜੀ, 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 ਜੀ।
ਹਿੱਸਾ ਉਹਦਾ ਸਾਰਾ ਦਿੱਤਾ ਹੋਇਆ ਪੂਰਾ।
ਜੀ, ਠੀਕ ਹੈ ਜੀ ਬਾਪੂ।
ਹਾਂਜੀ।
ਹਾਂਜੀ ਬਾਪੂ ਜੀ, ਹੋਰ ਕੀ ਕਹਿਣਾ ਚਾਹੋਗੇ ਜੀ?
ਮੈਂ ਮਤਲਬ ਵੀ ਉਹ ਮੈਨੂੰ ਪਰੇਸ਼ਾਨ ਕਰਦਾ ਜੀ ਰੇਸ਼ਮ ਸਿੰਘ।
ਜੀ।
ਤੇ ਮੈਨੂੰ ਕੋਈ ਕੁੱਟ ਮਾਰ ਨਹੀਂ, ਕੁਛ ਨਹੀਂ ਗਾ, ਬਹੁਤ ਸਾਂਭਦੇ ਆ।
ਕੌਣ ਸਾਂਭਦਾ ਜੀ ਤੁਹਾਨੂੰ ਫਿਰ ਇੱਥੇ?
ਮਨਦੀਪ ਸਿੰਘ।
ਅੱਛਾ, ਮਨਦੀਪ ਸਿੰਘ।
ਸਾਰਾ ਪਰਿਵਾਰ ਸਾਂਭਦਾ ਜੀ।
ਅੱਛਾ, ਜਿਹੜਾ ਦੂਜਾ ਬੇਟਾ ਤੁਹਾਡੇ ਪੋਤਾ ਜਾਣੀ ਉਹ ਇੱਥੇ ਸਾਂਭਦੇ ਆ ਤੁਹਾਨੂੰ?
ਉਹ ਨਹੀਂ ਜੀ ਸਾਂਭਦਾ, ਉਹ ਤਾਂ ਬਾਹਰ ਰਹਿੰਦਾ ਜਦੋਂ ਸਾਂਭੂ।
ਨਹੀਂ, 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 ਜਿਹੜਾ ਤੁਹਾਡਾ ਇੱਧਰ ਪੰਜਾਬ ਰਹਿੰਦਾ ਪਰਿਵਾਰ ਆ, ਉਹ ਤਾਂ ਤੁਹਾਨੂੰ ਸੰਭਾਲਦਾ ਜੀ?
ਸਾਂਭਦਾ ਜੀ ਪੂਰਾ।
ਅੱਛਾ, ਅੱਛਾ, ਠੀਕ ਹੈ ਜੀ।
ਪੂਰਾ, ਕੋਈ ਕੁੱਟ ਮਾਰ ਨਹੀਂ, ਕੁਛ ਨਹੀਂ ਗਾ।
ਜੀ।
ਐਵੇਂ ਝੂਠੇ ਇਲਜ਼ਾਮ ਲਾਉਂਦਾ।
ਜੀ, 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 ਜੀ।
ਹਾਂਜੀ।
ਜੀ। ਅੱਛਾ, ਕੌਣ ਇਲਜ਼ਾਮ ਲਾਉਂਦਾ ਜੀ?
ਇਹ ਰੇਸ਼ਮ ਸਿੰਘ।
ਅੱਛਾ, ਰੇਸ਼ਮ ਸਿੰਘ ਲੋਕਾਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਕਹਿੰਦਾ ਵੀ ਭਾਈ ਇਹ ਮੇਰੇ ਬਾਪੂ ਨੂੰ ਕੁੱਟਮਾਰ ਕਰਦੇ ਆ।
ਹਾਂਜੀ, ਹਾਂਜੀ।
ਹਾਲਾਂਕਿ ਇਦਾਂ ਦੀ ਕੋਈ ਗੱਲਬਾਤ ਨਹੀਂ ਜੀ।
ਹਾਂਜੀ, ਕੋਈ ਗੱਲ ਨਹੀਂ ਜੀ, ਇਹ ਮੈਨੂੰ ਪੂਰਾ ਸਾਂਭਦੇ ਆ।
ਜੀ।
ਰੋਟੀ ਟੁੱਕ, ਕੱਪੜਾ ਲੀੜਾ, ਦਵਾਈ ਬੂਟੀ ਟਾਈਮ ਨਾਲ।
ਜੀ। ਜੀ।
ਤੇ ਫੜ ਕੇ ਮੈਨੂੰ ਅੰਦਰ ਬਾਹਰ ਲਿਜਾਂਦੇ ਆ।
ਕੋਈ ਪਰੇਸ਼ਾਨੀ ਨਹੀਂ ਤੁਹਾਨੂੰ ਇਸ ਪਰਿਵਾਰ ਨਾਲ?
ਕੋਈ ਪਰੇਸ਼ਾਨੀ ਨਹੀਂ।
ਠੀਕ ਆ ਬਾਪੂ ਜੀ।
ਹਾਂਜੀ।
ਜਾਣੀ ਪੈਲੀ ਪੱਠਾ ਤੁਹਾਡਾ ਵੰਡਿਆ ਹੋਇਆ ਜੀ, ਪਰੇਸ਼ਾਨੀ ਤੁਹਾਨੂੰ ਕੋਈ ਨਹੀਂ। ਸਿਰਫ ਤੁਸੀਂ ਹਰਾਸ਼ ਹੋ ਤਾਂ ਕਿ ਸਿਰਫ ਤੁਹਾਨੂੰ ਤੁਹਾਡਾ ਬੇਟਾ ਰੇਸ਼ਮ ਸਿੰਘ ਆ, ਉਹ ਤੰਗ ਪਰੇਸ਼ਾਨ ਕਰਦਾ ਇਸੇ ਗੱਲ ਤੋਂ ਜੀ?
ਹਾਂਜੀ। ਉਹ ਪਰੇਸ਼ਾਨ ਕਰਦਾ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ ਫਿਰ?
ਅਸੀਂ ਆਂਹਦੇ ਹਾਂ ਜੀ ਇਨਸਾਫ ਹੋਣਾ ਚਾਹੀਦਾ।
ਜੀ।
ਹਾਂਜੀ।
ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮਨਦੀਪ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਕੋਠੇ ਹਾਂਸ ਜੀ।
ਤੁਸੀਂ ਅੱਜ ਬੁਲਾਇਆ ਜੀ ਪੱਤਰਕਾਰਾਂ ਨੂੰ, ਕੀ ਕਹਿਣਾ ਚਾਹੋਗੇ ਜੀ?
ਅਸੀਂ ਜੀ ਬਸ ਸਾਡਾ ਘਰੇ ਚੱਲਦਾ ਥੋੜ੍ਹਾ ਬਹੁਤਾ ਝਗੜਾ, ਬਾਪੂ ਜੀ, ਭਰਾ ਸਾਡਾ ਰੇਸ਼ਮ ਸਿੰਘ ਬਾਹਰ ਗਿਆ ਹੋਇਆ।
ਹਾਂਜੀ।
ਸਾਨੂੰ ਜਿਵੇਂ ਐਵੇਂ ਬਸ ਉਹ ਪਰੇਸ਼ਾਨ ਕਰਦਾ। ਬਾਪੂ ਜੀ ਹੁਣ 80-85 ਸਾਲ ਦਾ, ਮੈਂ ਕਿੱਥੇ ਲਈ ਥਾਣੇ ਕਚਹਿਰੀਆਂ 'ਚ ਤੁਰਿਆ ਫਿਰਾਂ ਉਹਨੂੰ ਜੀ।
ਜੀ, ਜੀ, ਜੀ। ਬਾਪੂ ਜੀ ਨੇ ਦੱਸਿਆ ਕਿ ਉਹ ਝੂਠੀਆਂ ਦਰਖਾਸਤਾਂ ਦੇ ਰਿਹਾ ਚੋਰੀ ਦੀਆਂ ਜੀ, ਜਾਂ ਕਦੇ ਕਿਤੇ ਦੇ ਦਿੰਦਾ ਜੀ, ਕਦੇ ਕਿਤੇ ਹਰਾਸ ਕਰ ਰਿਹਾ ਜੀ। ਕੀ ਉਹਦੇ ਕਾਰਨ ਕੀ ਹੈ ਜੀ ਅਸਲ ਦੇ ਵਿੱਚ ਇਹ?
ਬਸ ਜੀ ਅਸੀਂ ਪੈਸੇ ਲਾ ਕੇ ਬਾਹਰ ਤੁਰੇ ਜੀ, ਪੈਸੇ ਦਾ ਧੱਕਾ ਕਰ ਰਿਹਾ ਜੀ। ਅਸੀਂ ਜੀ ਉਹਦਾ ਕੋਈ ਹੱਕ ਨਹੀਂ ਰੱਖਿਆ।
ਅੱਛਾ ਜੀ।
ਕਦੇ ਕੋਈ ਕੀਤਾ ਹੀ ਨਹੀਂ ਉਹਦੇ ਨਾਲ ਵੱਧ ਘੱਟ ਨਾ।
ਜੀ।
ਕੋਈ ਥਾਂ ਦਾ ਨਾ ਕੁਛ ਹੋਰ। ਅਸੀਂ ਤਾਂ ਕਿਹਾ ਵੀ ਜਿੱਥੇ ਵਸਦਾ ਵੀ ਮਰਜ਼ੀ, ਜਿੱਧਰੋਂ ਮਰਜ਼ੀ ਲੈ ਲਾ, ਜਿੱਥੇ ਮਰਜ਼ੀ ਰੱਖ ਲਓ।
ਜਾਣੀ ਜੋ ਵੀ ਪੈਲੀ ਪੱਠਾ ਵਾ ਜਾਂ ਮਸ਼ੀਨਰੀ ਆ, ਸਾਰੀ ਤਕਸੀਮ ਹੋਈ ਹੋਈ ਆ ਜੀ, ਉਹ ਵੰਡ ਹੋਈ ਹੋਈ ਆ ਉਹਦੀ।
ਹਾਂ ਜੀ, ਵੰਡ ਹੋਈ ਵੀ ਆ।
ਤੇ ਫਿਰ ਵੀਰ ਜੀ, ਰੌਲਾ ਕਿੱਥੇ ਹੈਗਾ ਜੀ ਤੁਹਾਡਾ? ਕੀ ਕਾਰਨ ਹੈਗਾ ਜੀ ਉਹ ਤੁਹਾਡੇ ਨਾਲ ਇੰਨਾ ਹਰਾਸ ਕਰ ਰਿਹਾ, ਖਰਾਬ ਕਰ ਰਿਹਾ ਜੀ?
ਸਮਝ ਨਹੀਂ ਜੀ ਮੈਨੂੰ ਤਾਂ ਆਪ ਆ ਰਹੀ ਵੀ ਕਿਉਂ ਕਰ ਰਿਹਾ ਉਹ। ਹੁਣ ਬਾਪੂ ਜੀ ਤੋਂ ਪੁੱਛ ਲਓ ਬਾਪੂ।
ਬਾਪੂ ਜੀ ਨੇ ਸਾਨੂੰ ਦੱਸਤਾ ਜੀ, ਬਾਪੂ ਜੀ ਕਹਿੰਦੇ ਵੀ ਦਰਖਾਸਤਾਂ ਦੇ ਦਿੰਦਾ, ਕਦੇ ਚੋਰੀ ਦੀ ਦਰਖਾਸਤ ਦੇ ਦਿੰਦਾ ਵੀ ਇਹਨਾਂ ਤੇ ਚੋਰੀ ਦਾ ਪਰਚਾ ਕਰੋ, ਕੋਰਟ ਕੇਸ ਲਾ ਦਿੰਦਾ, ਸਾਨੂੰ ਖੱਜਲ ਕਰ ਰਿਹਾ ਜੀ।
ਹਾਂਜੀ।
ਬਾਪੂ ਜੀ ਨੇ ਤਾਂ ਆਪਦੀ ਸਾਰੀ ਸਟੋਰੀ ਦੱਸਤੀ ਜੀ।
ਬਸ ਉਹਨਾਂ ਨੇ, ਇਹੀ ਹੈ ਜੀ।
ਬਾਪੂ ਜੀ ਨੇ ਇਹ ਵੀ ਦੱਸਤਾ ਕਿ ਮੈਨੂੰ ਜਿਹੜਾ ਇੱਥੇ ਵਾਲਾ ਪਰਿਵਾਰ ਆ, ਜਾਣੀ ਕਿ ਤੁਸੀਂ ਵਧੀਆ ਸਾਂਭ ਸੰਭਾਲ ਕਰਦੇ ਹੋ ਜੀ।
ਅਸੀਂ ਕਰ ਰਹੇ ਹਾਂ ਜੀ ਸਾਂਭ।
ਜੀ, ਹੁਣ ਤੁਸੀਂ ਫਿਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਮੰਗ ਕਰਦੇ ਹਾਂ ਬਸ ਪ੍ਰਸ਼ਾਸਨ ਸਾਡਾ ਸਾਥ ਦੇਵੇ ਜੀ।
ਜੀ।